giani harpreet singh ਹੋਰੀ ਕਹਿੰਦੇ ਕਿ ਜਿਹੜੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਲੈ ਕੇ ਸੀਮਾ ਦੀ ਗੱਲ ਕੀਤੀ ਹੈ, ਇਹੀ ਸੀਮਾ ਸਾਨੂੰ ਇੱਕ ਸਿਖਾਉਣ ਆਇਆ ਸੀਗਾ। ਜਿਹੜਾ ਉਹ ਸਿਖਾਉਣ ਆਇਆ ਸੀਗਾ ਤੇ ਫਿਰ ਅਸੀਂ ਉਹਨੂੰ ਦੱਸਤਾ ਕਿ ਸਾਡੀ ਸੀਮਾ ਕੀ ਹੈ, ਤੇ 10 ਸਾਲ ਲਈ ਜਿਹੜਾ ਆ ਉਹਨੂੰ ਅਕਾਲੀ ਦਲ ਚੋਂ ਕੱਢਤਾ। ਇੱਕ ਕਿੱਡਾ ਕੁ ਮਾਰਕਾ ਮਾਰਿਆ। ਇਹ ਤਾਂ ਮਤਲਬ ਤੁਸੀਂ ਆਪਦੀ ਹੰਕਾਰ ਦੀ ਪੂਰਤੀ ਕਰਨ ਲਈ ਮੈਨੂੰ ਤੁਸੀਂ ਜਿਹੜਾ ਆ ਉਹ ਸ਼ਿਕਾਰ ਬਣਾਇਆ। ਕੋਈ ਮਰਿਆਦਾ ਦੀ ਗੱਲ ਨਹੀਂ, ਕੋਈ ਸਿਧਾਂਤ ਦੀ ਗੱਲ ਨਹੀਂ। ਮੈਂ ਗਲਤੀ ਕਰ ਬੈਠਾ ਕਿ ਮੈਂ ਅਕਾਲੀ ਦਲ ਦੀ ਖਾਤਰ ਤੁਹਾਨੂੰ ਕਹਿ ਬੈਠਾ ਕਿ ਭਾਈ ਸੁਖਬੀਰ ਸਿੰਘ ਬਾਦਲ ਨੂੰ ਫਾਹੇ ਟੰਗ ਦਿਓ, ਪਰ ਅਕਾਲੀ ਦਲ ਲਈ ਕੋਈ ਰਾਜਨੀਤਿਕ ਫੈਸਲਾ ਨਾ ਕਰਿਆ ਜੀ। ਪਰ ਤੁਸੀਂ ਉਹ ਵੀ ਕੀਤਾ। ਤੇ ਫਿਰ ਤੁਸੀਂ ਕਹਿੰਦੇ ਕਿ ਹੁਣ ਹੀ ਨਹੀਂ, ਪਹਿਲੋਂ ਵੀ ਆਇਆ ਸੀ, ਮੇਰਾ ਨਾਂ ਲੈ ਕੇ ਇੱਕ ਤਰ੍ਹਾਂ ਤੁਸੀਂ ਕਹਿੰਦੇ ਜੇ, ਤੇ ਕਹਿੰਦੇ ਅਸੀਂ ਉਹਨੂੰ ਸੀਮਾ ਦੱਸਤੀ ਅਕਾਲ ਤਖਤ ਸਾਹਿਬ ਦੀ। ਤੇ ਸੀਮਾ ਕੀ ਦੱਸੀ ਅਸੀਂ ਕਿ ਉਹਨੂੰ ਅਸੀਂ 10 ਸਾਲ ਲਈ ਕੱਢਤਾ। ਸੁਣਿਆ ਜੀ।
ਇਹ ਸੁਨੇਹਾ 2 ਦਸੰਬਰ ਤੋਂ ਪਹਿਲਾਂ ਵੀ ਦਿੱਤਾ ਗਿਆ ਸੀ ਸਰ। ਇਹ ਸੁਨੇਹਾ 2 ਦਸੰਬਰ ਤੋਂ ਪਹਿਲਾਂ ਵੀ ਮਿਲਿਆ ਸੀ ਕਿ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ। ਤੇ ਜਿਹਨੇ ਸੁਨੇਹਾ ਦਿੱਤਾ ਸੀ ਕਿ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ, ਤੁਸੀਂ ਧਾਰਮਿਕ ਫੈਸਲੇ ਕਰ ਸਕਦੇ ਹੋ, ਉਹਨੂੰ ਦੱਸਣਾ ਪਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਰਾਜਨੀਤਿਕ ਫੈਸਲੇ ਵੀ ਕਰ ਸਕਦਾ ਹੈ। ਕਿਵੇਂ ਦੱਸਿਆ ਪਤਾ? ਉਹਨੂੰ 10 ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢ ਕੇ ਮਾਰਿਆ।
ਅਸਲੀਅਤ ਸਾਹਮਣੇ ਅੰਦਰਲਾ ਜ਼ਹਿਰ ਜਿਹੜਾ ਹੈ। ਤੇ ਮੈਨੂੰ ਤਾਂ ਕੋਈ ਨਹੀਂ ਗਾ, ਮੈਂ ਤਾਂ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੋਹਰ ਦੇਖੀ ਹੈ, ਕੌਣ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਮੈਨੂੰ ਕੋਈ ਲੈਣ ਦੇਣ ਨਹੀਂ ਗਾ। ਮੈਂ ਉਸ ਤਖਤ ਦੀ ਲੱਗੀ ਹੋਈ ਮੋਹਰ ਨੂੰ ਅੱਜ ਵੀ ਪ੍ਰਵਾਨ ਕਰਦਾ। ਦੂਸਰਾ ਝੂਠ ਕੀ ਬੋਲਿਆ ਕਿ virsa singh valtoha ਨੇ ਜਿਹੜੀ 3 ਮੈਂਬਰੀ ਕਮੇਟੀ ਬਣੀ ਸੀ ਉਹਦੇ ਕੋਲ ਇੱਕ ਬਿਆਨ ਦਰਜ ਕਰਵਾਇਆ ਕਿ 2015 ਦੇ ਵਿੱਚ ਮੈਂ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਵਿੱਚ ਬੇਅਦਬੀ ਹੋਈ ਸੀ ਤੇ giani harpreet singh ਉੱਥੇ ਪਹੁੰਚੇ ਨਹੀਂ। ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਪਹੁੰਚੇ ਜਾਂ ਕਿ ਨਹੀਂ ਪਹੁੰਚੇ, ਤੇ ਮੈਂ ਤਾਂ ਕੋਈ ਬਿਆਨ ਹੀ ਨਹੀਂ ਦਿੱਤਾ ਅਜਿਹਾ। ਮੇਰਾ ਤਾਂ ਕੋਈ ਕਮੇਟੀ ਕੋਲ ਅਜਿਹਾ ਬਿਆਨ ਹੀ ਹੈ ਨਹੀਂ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਨੂੰ ਜਾਂ ਉਸ ਸਮੇਂ ਦੀਆਂ ਘਟਨਾਵਾਂ ਜਿਹੜੀਆਂ ਬੇਅਦਬੀ ਦੀਆਂ ਵਾਪਰੀਆਂ ਹੋਣ ਉਹਨਾਂ ਦੇ ਸੰਬੰਧੀ giani harpreet singh ਹੋਰਾਂ ਨੂੰ ਲੈ ਕੇ ਫਿਰ ਇਹਨਾਂ ਝੂਠ ਕਿਉਂ ਬੋਲਿਆ?
ਹੁਣ ਪਤਾ ਕਿਹੜਾ ਦੋਸ਼ ਲਾਇਆ? ਕਹਿੰਦੇ ਜੀ giani harpreet singh ਬੁਰਜ ਜਵਾਹਰ ਕੇ ਨਹੀਂ ਗਏ। 2015 ਦੇ ਵਿੱਚ ਘਟਨਾ ਵਾਪਰੀ ਬੁਰਜ ਜਵਾਹਰ ਕੇ ਆਣੇ, ਉਦੋਂ ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ। ਇਹ ਵੀ ਨਹੀਂ ਪਤਾ ਕੀਤਾ ਵੀ ਮੈਂ ਉਦੋਂ Jathedar ਸੀ ਕਿ ਹੈੱਡ ਗ੍ਰੰਥੀ ਸੀ। ਲਿਖਤਾ ਉਹ virsa singh ਵਲਟੋਹੇ ਦੇ ਬਿਆਨਾਂ ਦੇ ਆਧਾਰ ਤੇ ਕਿ giani harpreet singh ਬੁਰਜ ਜਵਾਹਰ ਕੇ ਨਹੀਂ ਗਏ।
ਝੂਠ ਬਸ ਛੱਡ ਦਿਓ ਜੀ ਝੂਠ, ਹਾਂਜੀ, ਆਪੇ ਸਿਰ ਖਪਾਈ ਜਾਣਗੇ।
ਬਾਹਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ, ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ, ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ। ਮੈਂ ਇਹੋ ਗੱਲ ਕਹੀ ਹੈ ਕਿ ਮੈਂ ਹੁਣ ਕੋਈ ਜਵਾਬ ਨਹੀਂ ਦੇਣਾ, ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ, ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ, ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ। ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ, ਫਿਰ ਜਾਈ ਜਾਓ। ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ, ਬਸ ਇਦੂੰ ਥੱਲੇ ਨਹੀਂ ਡਿੱਗਣਗੇ। ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ, ਮੂੰਹ ਤੇ ਦਾੜ੍ਹੀਆਂ, ਇਦੂੰ ਥੱਲੇ ਨਹੀਂ ਜਾ ਸਕਦੇ। ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ, ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ, ਸ਼ਾਂਤ ਹੋ ਜਾਣਾ ਚਾਹੀਦਾ। ਤੇ ਜਾਂ ਫਿਰ ਤਿਆਰੀ ਕਰ ਲਓ ਵੀ ਠੀਕ ਹੈ, ਕਮਰ ਕਸਾ ਕਰ ਲਓ ਵੀ ਉਤਰਨ ਦੇ ਚੱਕਰ 'ਚ ਇਹਨਾਂ ਦੇ ਬਰਾਬਰ, ਵੀ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ, ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੈ। ਹੋ ਕੀ ਰਿਹਾ? ਮੈਂ ਬੋਲਦਾ, ਉਹ ਬੋਲਦੇ ਆ, ਸਿੱਖ ਵਿਰੋਧੀ ਜਿਹੜੇ ਆ ਤਮਾਸ਼ਾ ਦੇਖ ਰਹੇ। ਅਸੀਂ ਤਾਂ ਨਹੀਂ ਕੌਮ ਨੂੰ ਤਮਾਸ਼ਾ ਦਿਖਾਉਣਾ ਹੈ। ਜੇ ਉਹ ਸਿਆਣੇ ਨਹੀਂ ਤੇ ਘੱਟੋ ਘੱਟ ਅਸੀਂ ਸਿਆਣੇ ਬਣ ਜਾਈਏ। ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦੇਣਾ ਹੈ। ਸਿੱਟ ਲੈਣ ਚਿੱਕੜ, ਡਿੱਗ ਪੈਣ ਜਿੰਨਾ ਥੱਲੇ ਡਿੱਗਦਾ। ਅਸੀਂ ਹੁਣ ਸਿਧਾਂਤਾਂ ਦੀ ਗੱਲ ਕਰਨੀ ਹੈ, ਮਰਿਆਦਾ ਦੀ ਗੱਲ ਕਰਨੀ ਹੈ, ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ, ਕਿਹੜਾ ਏਜੰਡਾ ਲੈ ਕੇ ਤੁਰਨਾ ਹੈ ਤੁਹਾਡੀ ਸੰਮਤੀ ਦੇ ਨਾਲ, ਅਸੀਂ ਇਹਦੀ ਗੱਲ ਕਰਨੀ ਹੈ। ਤੁਹਾਡੇ ਦਿਲਾਂ 'ਚ ਕੀ ਹੈ, ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ, ਅਸੀਂ ਉਹਨੂੰ ਲੈ ਕੇ ਚੱਲਣਾ ਹੈ, ਜਿਹੜੀਆਂ ਸਾਡੀ ਕੌਮ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾ ਸਕੇ, ਜਿਹੜੀਆਂ ਸਾਡੀਆਂ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ, ਫਿਰ ਬਹਾਲ ਕਰ ਸਕੇ। ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ, ਇਹ ਬਹੁਤ ਜ਼ਰੂਰੀ ਹੈ ਸਾਡੇ ਲਈ। ਜੇ ਸਾਥ ਮਿਲੇਗਾ ਤੇ ਅਸੀਂ ਕਰਾਂਗੇ, ਤਾਂ ਅਸੀਂ ਵੀ ਚੁੱਪ ਕਰਕੇ ਬਹਿ ਜਾਵਾਂਗੇ, ਭਾਈ ਠੀਕ ਹੈ, ਜਿਵੇਂ ਚੱਲਦਾ ਚੱਲੀ ਜਾਣ ਦਿਓ। ਪਰ ਸਾਡੀ ਖਾਮੋਸ਼ੀ ਸਾਨੂੰ ਬਰਬਾਦ ਕਰ ਦੇਗੀ, ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਗੀ। ਇਸ ਕਰਕੇ ਉੱਠੋ ਤੇ ਉੱਠ ਕੇ ਕਾਫਲੇ ਬੰਨ੍ਹ ਕੇ ਤੁਰੋ। ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ ਪਿੰਡ ਜਾਵਾਂਗੇ, ਬਿਲਕੁਲ ਜਾਵਾਂਗੇ, ਪਿੰਡ ਪਿੰਡ, ਬਿਲਕੁਲ ਪਿੰਡ ਪਿੰਡ ਜਾਵਾਂਗੇ। ਹੁਣ ਅਸੀਂ ਦੱਸਾਂਗੇ ਕਿ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ, ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਹੈ। ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ, ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ।